Audio Jungle.
ਇਹਨਾਂ ਦੇ ਉੱਪਰ ਜਿਹੜਾ ਉਹ ਪਰਚਾ ਦਰਜ ਕੀਤਾ ਜਾਵੇ ਤੇ ਜਾਂ ਜੇ ਗੁਰੂ ਘਰ ਜਾ ਕੇ ਮਾਫੀ ਮੰਗਣ।
ਉਹ ਸਮਾਜ ਦਾ ਬੰਦਾ ਤਾਂ ਵੀ ਕਰੋ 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 ਕਰੋ।
ਜਿਹੜਾ ਨੋਟੀਫਿਕੇਸ਼ਨ ਗਿਆ ਵੀ ਅੱਜ ਸ਼ਾਮ ਨੂੰ ਸਾਢੇ ਚਾਰ ਵਜੇ ਜਿਹੜਾ ਸੰਤ ਸਮਾਜ ਦਾ ਅੱਜ ਪਹੁੰਚਿਆ ਜੀ। ਸੋ ਅੱਜ ਜਿਹੜਾ ਇਹ ਜਿਹੜੀ ਮੰਗ ਆ ਜਮਾਲਪੁਰ ਦੇ ਵਿੱਚ, ਉਹ ਪਿੱਛੇ ਜੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਗਲਾਡਾ ਵਾਲਿਆਂ ਨੇ ਨੋਟਿਸ ਲਾਇਆ ਸੀ ਵੀ ਇਹ ਜਗ੍ਹਾ ਜਿਹੜੀ ਆ ਖਾਲੀ ਕੀਤੀ ਜਾਵੇ ਜਗ੍ਹਾ, ਪਰ ਉਹਨਾਂ ਨੇ ਇੱਕ ਲੈਟਰ ਲਾਇਆ, ਉਹਦੇ ਵਿੱਚ ਜਿਹੜਾ ਬੜੇ ਅਪਸ਼ਬਦ ਜਿਹੜੇ ਆ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਨੂੰ ਜਿਹੜਾ ਉਹਨਾਂ ਦੁਕਾਨਦਾਰੀ ਕਹਿ ਕੇ ਕਿਹਾ ਵੀ ਤੁਸੀਂ ਕਬਜ਼ਾ ਕੀਤਾ ਆ, ਉਹ ਸ਼ਬਦਾਂ ਦੇ ਜਿਹੜਾ ਰੋਕ ਸਾਰੀਆਂ ਜਥੇਬੰਦੀਆਂ ਲੁਧਿਆਣੇ ਦੀਆਂ ਸਾਰੇ ਆਗੂ ਸਾਹਿਬਾਨ ਜਿਹੜੇ ਆ ਅੱਜ ਡੀਸੀ ਸਾਹਿਬ ਤੇ ਲੁਧਿਆਣੇ ਦੇ ਉਹਨਾਂ ਨੂੰ ਮਿਲੇ ਆ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਪਿਛਲੇ ਸਾ- ਦੋ ਹਜ਼ਾਰ ਉੱਨੀ ਦੇ ਵਿੱਚ ਵੀ ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਪਿੰਡ ਜਮਾਲਪੁਰ ਚੰਡੀਗੜ੍ਹ ਰੋਡ ਤੇ ਉਸ ਗਲਾਡਾ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਸੀਗਾ ਦੋ ਹਜ਼ਾਰ ਉੱਨੀ ਦੇ ਵਿੱਚ, ਜਿਹੜਾ ਕਿ ਉੱਨੀ ਸੌ ਉਣਹੱਤਰ ਤੋਂ ਉਹ ਗੁਰੂ ਘਰ ਸਮਾਜ ਦੇ ਅ, ਸਮਾਜ ਉਹਦੀ ਸੇਵਾ ਕਰਦਾ, ਉੱਥੇ ਸਮਾਜ ਆਪਣੀ ਉੱਨੀ ਸੌ ਸੌਰੀ ਉੱਨੀ ਸੌ ਚੌਂਹਠ ਤੋਂ ਉੱਥੇ ਗੁਰੂ ਘਰ ਸਮਾਜ ਸਮਾ- ਸੰਗਤ ਦੇ ਸੰਗਤ ਉੱਥੇ ਬੜੀ ਸੰਗਤਾਂ ਦੀ ਆਸਥਾ ਆ। ਔਰ ਗਲਾਡਾ ਵੱਲੋਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇੱਕ ਨੋਟਿਸ ਕੱਢਿਆ ਗਿਆ ਸੀ ਉਹ ਖਾਲੀ ਕਰਾਉਣ ਸੰਬੰਧੀ, ਤੇ ਹੁਣ ਤਾਂ ਉਹਨਾਂ ਨੇ ਕਹਿਰ ਹੀ ਕਰਤਾ। ਗਲਾਡਾ ਵਾਲਿਆਂ ਨੇ ਇੱਕ ਨੋਟਿਸ ਕੱਢਿਆ ਔਰ ਨੋਟਿਸ ਦੇ ਵਿੱਚ ਜਿਹੜਾ ਲਿਖਿਆ ਕਿ ਸ਼੍ਰੀ- ਤੁਸੀਂ ਗੁਰੂ ਘਰ ਦੇ ਨਾਮ ਦੇ ਉੱਤੇ ਦੁਕਾਨਾਦਾਰੀਆਂ ਦੁਕਾਨਦਾਰੀ ਇਹ ਜਿਹੜੀ ਤੁਸੀਂ ਦੁਕਾਨਾਂ ਕਰਕੇ ਕਬਜ਼ੇ ਕਰਦੇ ਆ। ਇਹ ਜੋ ਦੁਕਾਨਦਾਰੀ ਮਤਲਬ ਗੁਰੂ ਘਰ ਨੂੰ ਇਹ ਕਿਹਾ, ਇੱਕ ਬਹੁਤ ਇਤਰਾਜ਼ਯੋਗ ਸ਼ਬਦ ਆ, ਸੰਗਤਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਔਰ ਸਮਾਜ ਨੂੰ ਇੱਕ ਧਾਰਮਿਕ ਆਸਥਾ ਨੂੰ ਬਹੁਤ ਠੇਸ ਪਹੁੰਚੀ ਆ, ਜਿਸ ਦਾ ਗ- ਖਮਿਆਜਾ ਇਹਨਾਂ ਨੂੰ ਅ, ਗਲਾਡਾ ਵਾਲਿਆਂ ਨੂੰ ਭੁਗਤਣਾ ਪਵੇਗਾ। ਅੱਜ ਡੀ ਸਾਹਿਬ ਦੇ ਕੋਲ ਗਏ ਕਿ ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਉਹਨਾਂ ਨੇ ਅੱਜ ਮੀਟਿੰਗ ਦੇ ਵਿੱਚ ਸ਼ਾਮ ਦਾ ਸਾਢੇ ਚਾਰ ਵਜੇ ਦਾ ਉਹਨਾਂ ਦੇ ਸ਼ਾਇਦ ਚੀਫ ਨਾਲ ਚੀਫ ਦੇ ਨਾਲ ਆਏ ਗਲਾਡਾ ਚੀਫ ਦੇ ਨਾਲ ਉਹਨਾਂ ਨੇ ਕਹਿੰਦੇ ਅਸੀਂ ਸਮਾਂ ਤੁਹਾਨੂੰ ਲੈ ਕੇ ਦਿੰਦੇ, ਉਹਨਾਂ ਨਾਲ ਮੀਟਿੰਗ ਕਰੋ। ਅੱਜ ਜਿਹੜਾ ਤੁਹਾਡੇ ਗੁਰੂ ਘਰ ਦਾ ਉਹ ਮਸਲਾ ਉਹ ਅੱਜ ਹੀ ਖਤਮ ਕਰ ਦੇਵਾਂਗੇ ਔਰ ਕਦੇ ਵੀ ਗਾਹਾਂ ਨੋਟਿਸ ਨਹੀਂ ਆਊਗਾ, ਉਹ ਸਮਾਜ ਦੇ ਹਵਾਲੇ ਰਹੂੰਗਾ। ਔਰ ਜੇ ਅਸੀਂ ਅ, ਅ, ਸਮਾਜ ਦੇ ਜਿਹੜੇ ਆ ਅਸੀਂ ਚਾਹੁੰਦੇ ਆ ਵੀ ਜੇ ਗੁਰੂ ਘਰ ਦੀ ਜ਼ਮੀਨ ਰੋਡ ਦੇ ਵਿੱਚ ਆਉਂਦੀ ਆ, ਹੋਰ ਵੀ ਉੱਥੇ ਆਲੇ ਦੁਆਲੇ ਗੁਰੂ ਘਰ ਆ, ਗੁਰਦੁਆਰਾ ਸਾਹਿਬ ਆ, ਉਹਨਾਂ ਨੂੰ ਉਹਨਾਂ ਨੂੰ ਨੋਟਿਸ ਨਹੀਂ ਕੱਢਿਆ। ਇਹ ਗੁਰੂ ਰਵਿਦਾਸ ਗੁਰੂ ਘਰ ਨੂੰ ਹਰ ਵਾਰੀ ਟਾਰਗੇਟ ਕਰਦੇ ਆ। ਜਾਂ ਤਾਂ ਮੰਨ ਲਓ ਸਾਰਿਆਂ ਨੂੰ ਦਾ ਉੱਥੇ ਕਰੋ, ਜੇ ਕਰਨਾ ਤਾਂ ਜਿਹੜੇ ਸਮਾਜ ਦੇ ਗੁਰੂ ਘਰ ਆ, ਜਿੰਨੀ ਸਮਾਜ ਦੇ ਉਹ ਜਗ੍ਹਾ ਗੁਰੂ ਘਰ ਦੀ ਰੋਡ ਦੇ ਵਿੱਚ ਆਉਂਦੀ ਆ, ਗਲਾਡਾ ਵਾਲੇ ਉਹਨਾਂ ਨੂੰ ਗੁਰੂ ਘਰ ਦੀ ਜ਼ਮੀਨ ਹੋਰ ਕਿਤੇ ਲੈ ਕੇ ਦੇਣ, ਤਾਂ ਜੋ ਇਹਨਾਂ ਦੀ ਧਾ- ਧਾਰਮਿਕ ਆਸਥਾ ਜਿਹੜੀ ਆ ਉਹ ਗੁਰਬਾਣੀ ਦੇ ਨਾਲ ਗੁਰੂ ਦੇ ਨਾਲ ਜੁੜੀ ਰਹੇ। ਅਸੀਂ ਇਹੀ ਮਤਲਬ ਅੱਜ ਆਸਥਾ ਇਹਨਾਂ ਕੋਲ ਲੈ ਕੇ ਆਏ ਆ ਕਿ ਉਹਨਾਂ ਦੇ ਉੱਤੇ ਉਹਨਾਂ ਤੋਂ ਮਾਫੀ ਮੰਗਾਈ ਜਾਵੇ ਇਸ ਇਸ ਸ਼ਬਦ ਦੀ। ਜੇ ਨਹੀਂ ਸ਼ਬਦ ਦੀ ਮਾਫੀ ਮੰਗਦੇ ਤਾਂ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਊਗਾ। ਜੈ ਗੁਰੂ। ਸੰਤ ਸਮਾਜ, ਮੈਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਪ੍ਰੈਜ਼ੀਡੈਂਟ ਆ। ਸੰਤ ਸਮਾਜ ਜਦੋਂ ਗੁਰੂ ਘਰ ਦੀ ਆਸਥਾ ਨੂੰ, ਗੁਰੂ ਦੇ ਘਰ ਦੀ ਆਸਥਾ ਨੂੰ ਠੇਸ ਪਹੁੰਚਦੀ ਆ, ਸੰਤ ਸਮਾ- ਸਮਾਜ ਕੀ ਡੇਰਿਆਂ ਦੇ ਵਿੱਚ ਬੈਠ ਜਾਊਗਾ? ਸੰਤ ਸਮਾਜ ਸੁੱਤਾ ਰਹੂਗਾ? ਸੰਤ ਸਮਾਜ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਊਗਾ ਸਰਕਾਰਾਂ ਨੂੰ। ਅਸੀਂ ਗੁਰੂ ਘਰ, ਜੇ ਗੁਰੂ ਘਰ ਅੱਜ ਸਾਡੀ ਪਹਿਚਾਣ ਆ ਸਾਡੀ ਸੰਤ ਸਮਾਜ ਦੀ, ਅਸੀਂ ਸਾਡੀ ਗੁਰੂ ਰਵਿਦਾਸ ਕਰਕੇ ਆ, ਅਸੀਂ ਕਦੇ ਵੀ ਇਹ ਅ, ਬਰਦਾਸ਼ਤ ਨਹੀਂ ਕਰਾਂਗੇ।
ਬਸ।
ਹਾਂਜੀ ਸਰ।
ਅੱਜ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇਕ ਸੁਸਾਇਟੀ ਪੰਜਾਬ ਦੇ ਪ੍ਰਧਾਨ ਮਾਨਯੋਗ ਸੰਤ ਇੱਕ ਸੌ ਅੱਠ ਕੁਲਵੰਤ ਰਾਮ ਜੀ ਭਰੋ ਮਜਾਰੇ ਵਾਲੇ, ਉਹਨਾਂ ਦੀ ਰਹਿਨੁਮਾਈ ਹੇਠ ਵੱਖ-ਵੱਖ ਸਮਾਜਿਕ ਔਰ ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਾਰਿਆਂ ਨੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ।
ਟਾਈਮ ਜ਼ਿਆਦਾ ਹੋ ਜਾਂਦਾ। ਮੈਂ ਪਹਿਲਾਂ
ਔਰ ਜਿਹੜਾ ਉਹਨਾਂ ਨੇ ਕਿਹਾ ਵੀ ਇੱਕ ਨੋਟਿਸ ਜਿਹੜਾ ਭੇਜਿਆ, ਉਹਦੇ ਵਿੱਚ ਲਿਖਿਆ ਵੀ ਗੁਰੂ ਘਰ ਇੱਕ ਦੁਕਾਨਦਾਰੀ ਆ, ਗੁਰੂ ਘਰ ਨੂੰ ਇੱਕ ਦੁਕਾਨ ਦੱਸਿਆ ਉਹਨਾਂ ਨੇ ਨੋਟਿਸ ਦੇ ਮੁਤਾਬਕ, ਔਰ ਉਹਦੇ ਨਾਲ ਬਹੁਜਨ ਸਮਾਜ ਦੇ ਲੋਕਾਂ ਦੇ ਹਿਰਦਿਆਂ ਨੂੰ ਠੇਸ ਪਹੁੰਚੀ ਆ। ਔਰ ਇਸੇ ਕਰਕੇ ਕਿਉਂਕਿ ਮਾਨਯੋਗ ਸਾਡੇ ਸੰਤ ਕੁਲਵੰਤ ਰਾਮ ਜੀ ਨੂੰ ਦੇਸ਼ਾਂ ਵਿਦੇਸ਼ਾਂ ਚੋਂ ਵੀ ਫੋਨ ਆਏ, ਇਸ ਕਰਕੇ ਅੱਜ ਡੇਰਾ ਇੱਕ ਸੌ ਅੱਠ ਸੰਤ ਬਾਬਾ ਮੇਲਾ ਰਾਮ ਜੀ ਭਰੋ ਮਜਾਰੇ ਤੋਂ ਉਹ ਚੱਲ ਕੇ ਆਪ ਇੱਥੇ ਜਲੰਧਰ ਤੋਂ ਇੱਥੇ ਆਏ ਆ। ਅਸੀਂ ਸਾਰਿਆਂ ਨੇ ਰਲ ਕੇ ਡੀਸੀ ਸਾਹਿਬ ਨੂੰ ਮੰਗ ਕੀਤੀ ਆ ਵੀ ਜਿਹਨੇ ਵੀ ਇਹ ਗੁਰੂ ਘਰ ਨੂੰ ਦੁਕਾਨ ਦੱਸਿਆ, ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉੱਤੇ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ, ਔਰ ਜਿਹੜੀ ਗਲਾਡਾ ਵੱਲੋਂ ਸਾਨੂੰ ਨੋਟਿਸ ਭੇਜਿਆ ਗਿਆ ਵੀ ਉਹ ਢਾਣ ਦਾ, ਉਹਨੂੰ ਵਾਪਸ ਲਿਆ ਜਾਵੇ ਤੇ ਉਹਨੂੰ ਵਿਡਰਾਅ ਕਰਕੇ ਉਹਦਾ ਬਦਲਵਾਂ ਪ੍ਰਬੰਧ ਕੀਤਾ ਜਾਵੇ, ਇਹ ਮੰਗ ਕੀਤੀ ਆ। ਔਰ ਇਸ ਤੋਂ ਪਹਿਲਾਂ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹ ਉਹਨਾਂ ਨੇ ਵੀ ਮਾਨਯੋਗ ਡੀਸੀ ਸਾਹਿਬ ਨੂੰ ਉਹ ਕਿਹਾ, ਔਰ ਸੈਂਟਰ ਦੇ ਪੰਜਾਬ ਦੇ ਵਿੱਚ ਜਿਹੜੇ ਸੈਕਟਰੀ, ਚੀਫ ਸੈਕਟਰੀ ਨਾਲ ਵੀ ਉਹਨਾਂ ਨੇ ਫੋਨ ਤੇ ਗੱਲ ਕੀਤੀ ਸੀਗੀ ਤੇ ਇਸ ਗੁਰੂ ਘਰ ਦੇ ਮਸਲੇ ਨੂੰ ਹੱਲ ਕਰਨ ਵਾਸਤੇ ਇਹ ਸਾਰਾ ਵੱਖ-ਵੱਖ ਜਥੇਬੰਦੀਆਂ ਔਰ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨਾਂ ਨੇ ਆ ਕੇ ਸਾਰਾ ਕੁਝ ਕੀਤਾ। ਅਸੀਂ ਸੰਤਾਂ ਮਹਾਂਪੁਰਸ਼ਾਂ ਦਾ ਆਪਣੇ ਵੱਲੋਂ ਔਰ ਸਮੂਹ ਲੁਧਿਆਣੇ ਦੀਆਂ ਧਾਰਮਿਕ ਜਥੇਬੰਦੀਆਂ, ਵਾਲਮੀਕ ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ ਜਥੇਬੰਦੀਆਂ ਜਿਹੜੇ ਆਗੂ ਸਾਹਿਬਾਨ ਉਹ ਵੀ ਆਏ ਆ, ਸਾਰਿਆਂ ਦਾ ਅਸੀਂ ਆਪਣੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਕੀ ਪੂਰਾ ਮਾਮਲਾ ਕੀ?
ਜਮਾਲਪੁਰ ਗੁਰਦੁਆਰਾ
ਦੁਕਾਨ ਦੱਸਿਆ ਉਹਨਾਂ ਨੇ ਨੋਟਿਸ ਦੇ ਮੁਤਾਬਕ, ਔਰ ਉਹਦੇ ਨਾਲ ਬਹੁਜਨ ਸਮਾਜ ਦੇ ਲੋਕਾਂ ਦੇ ਹਿਰਦਿਆਂ ਨੂੰ ਠੇਸ ਪਹੁੰਚੀ ਆ। ਔਰ ਇਸੇ ਕਰਕੇ ਕਿਉਂਕਿ ਮਾਨਯੋਗ ਸਾਡੇ ਸੰਤ ਕੁਲਵੰਤ ਰਾਮ ਜੀ ਨੂੰ ਦੇਸ਼ਾਂ ਵਿਦੇਸ਼ਾਂ ਚੋਂ ਵੀ ਫੋਨ ਆਏ, ਇਸ ਕਰਕੇ ਅੱਜ ਡੇਰਾ ਇੱਕ ਸੌ ਅੱਠ ਸੰਤ ਬਾਬਾ ਮੇਲਾ ਰਾਮ ਜੀ ਭਰੋ ਮਜਾਰੇ ਤੋਂ ਉਹ ਚੱਲ ਕੇ ਆਪ ਇੱਥੇ ਜਲੰਧਰ ਤੋਂ ਇੱਥੇ ਆਏ ਆ। ਅਸੀਂ ਸਾਰਿਆਂ ਨੇ ਰਲ ਕੇ ਡੀਸੀ ਸਾਹਿਬ ਨੂੰ ਮੰਗ ਕੀਤੀ ਆ ਵੀ ਜਿਹਨੇ ਵੀ ਇਹ ਗੁਰੂ ਘਰ ਨੂੰ ਦੁਕਾਨ ਦੱਸਿਆ, ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉੱਤੇ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ, ਔਰ ਜਿਹੜੀ ਗਲਾਡਾ ਵੱਲੋਂ ਸਾਨੂੰ ਨੋਟਿਸ ਭੇਜਿਆ ਗਿਆ ਵੀ ਉਹ ਢਾਣ ਦਾ, ਉਹਨੂੰ ਵਾਪਸ ਲਿਆ ਜਾਵੇ ਤੇ ਉਹਨੂੰ ਵਿਡਰਾਅ ਕਰਕੇ ਉਹਦਾ ਬਦਲਵਾਂ ਪ੍ਰਬੰਧ ਕੀਤਾ ਜਾਵੇ, ਇਹ ਮੰਗ ਕੀਤੀ ਆ। ਔਰ ਇਸ ਤੋਂ ਪਹਿਲਾਂ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹ ਉਹਨਾਂ ਨੇ ਵੀ ਮਾਨਯੋਗ ਡੀਸੀ ਸਾਹਿਬ ਨੂੰ ਉਹ ਕਿਹਾ, ਔਰ ਸੈਂਟਰ ਦੇ ਪੰਜਾਬ ਦੇ ਵਿੱਚ ਜਿਹੜੇ ਸੈਕਟਰੀ, ਚੀਫ ਸੈਕਟਰੀ ਨਾਲ ਵੀ ਉਹਨਾਂ ਨੇ ਫੋਨ ਤੇ ਗੱਲ ਕੀਤੀ ਸੀਗੀ ਤੇ ਇਸ ਗੁਰੂ ਘਰ ਦੇ ਮਸਲੇ ਨੂੰ ਹੱਲ ਕਰਨ ਵਾਸਤੇ ਇਹ ਸਾਰਾ ਵੱਖ-ਵੱਖ ਜਥੇਬੰਦੀਆਂ ਔਰ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨਾਂ ਨੇ ਆ ਕੇ ਸਾਰਾ ਕੁਝ ਕੀਤਾ।
ਅਸੀਂ ਸੰਤਾਂ ਮਹਾਂਪੁਰਸ਼ਾਂ ਦਾ ਆਪਣੇ ਵੱਲੋਂ ਔਰ ਸਮੂਹ ਲੁਧਿਆਣੇ ਦੀਆਂ ਧਾਰਮਿਕ ਜਥੇਬੰਦੀਆਂ, ਵਾਲਮੀਕ ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ ਜਥੇਬੰਦੀਆਂ ਜਿਹੜੇ ਆਗੂ ਸਾਹਿਬਾਨ ਉਹ ਵੀ ਆਏ ਆ, ਸਾਰਿਆਂ ਦਾ ਅਸੀਂ ਆਪਣੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਕੀ ਪੂਰਾ ਮਾਮਲਾ ਕੀ ਹੈ?
ਜਮਾਲਪੁਰ ਗੁਰਦੁਆਰਾ ਗੁਰੂ ਰਵਿਦਾਸ ਜੀ, ਚੰਡੀਗੜ੍ਹ ਰੋਡ, ਜਮਾਲਪੁਰ ਅਵਾਣਾ, ਜੋ ਤਕਰੀਬਨ ਉੱਨੀ ਸੌ ਚੌਂਹਠ ਤੋਂ ਪੰਚਾਇਤ ਵੱਲੋਂ ਦਿੱਤੀ ਗਈ ਜ਼ਮੀਨ ਦੇ ਉੱਤੇ ਉਸਾਰਿਆ ਗਿਆ, ਉਸ ਨੂੰ ਗਲਾਡਾ ਦੇ ਵਿੱਚ ਵੱਲੋਂ ਦੋ ਹਜ਼ਾਰ ਉੱਨੀ ਤੋਂ ਇੱਕ ਨੋਟਿਸ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਗੁਰਦੁਆਰਾ ਸਾਹਿਬ ਨੂੰ ਨਜਾਇਜ਼ ਕਬਜ਼ਾ ਦੱਸਿਆ ਗਿਆ। ਉਸ ਦੇ ਉੱਤੇ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਜਦੋਜਹਿਦ ਕੀਤੀ ਤੇ ਹਰ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਕਰਕੇ ਅਸੀਂ ਇਹ ਗੌਰਮੈਂਟ ਨੂੰ ਦੱਸਣਾ ਕਿ ਚਾਹਿਆ ਕਿ ਜੋ ਤੁਸੀਂ ਸਾਨੂੰ ਨਜਾਇਜ਼ ਕਬਜ਼ਾ ਕਹਿ ਰਹੇ ਹੋ, ਇਹ ਗੁਰਦੁਆਰਾ ਗੁਰੂ ਰਵਿਦਾਸ ਜੀ ਵੱਲੋਂ ਅਲਾਟ ਕੀਤੀ ਜਗ੍ਹਾ ਪੰਚਾਇਤ ਵੱਲੋਂ ਉਸ ਦੇ ਉੱਤੇ ਕਬਜ਼ਾ ਹੈ। ਉਸ ਦੇ ਸਬੰਧ ਦੇ ਵਿੱਚ ਗਲਾਡਾ ਨੇ ਪ੍ਰਬੰਧਕ ਕਮੇਟੀ ਨੂੰ ਆਪਣੇ ਦਫ਼ਤਰ ਬੁਲਾਇਆ ਤੇ ਸਲਾਹ ਦਿੱਤੀ ਕਿ ਤੁਸੀਂ ਇੱਕ ਲੈਟਰ ਲਿਖ ਕੇ ਦਿਓ ਕਿ ਗਲਾਡਾ ਜੋ ਧਾਰਮਿਕ ਸਥਾਨਾਂ ਨੂੰ ਪਾਲਿਸੀ, ਜੋ ਪਾਲਿਸੀ ਆ ਉਹਦੀ, ਉਸ ਦੇ ਅੰਦਰ ਅਧੀਨ ਧਾਰਮਿਕ ਸਥਾਨਾਂ ਨੂੰ ਜਗ੍ਹਾ ਪ੍ਰੋਵਾਈਡ ਕਰਦਾ, ਅਲਾਟ ਕਰਦਾ, ਉਸ ਸਕੀਮ ਦੇ ਵਿੱਚ ਅਸੀਂ ਤੁਹਾਨੂੰ ਇਹ ਜਗ੍ਹਾ ਅਲਾਟ ਕਰ ਦਿਆਂਗੇ। ਤੇ ਅਸੀਂ ਉਹ ਲੈਟਰ ਲਿਖ ਕੇ ਦੇ ਆਏ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਦਿੱਤਾ ਹੋਇਆ ਲੈਟਰ ਅਜੇ ਤੱਕ ਉਸ ਦਾ ਕੋਈ ਇਹਨਾਂ ਨੇ ਐਕਸ਼ਨ ਨਹੀਂ ਲਿਆ। ਵਿੱਚ ਵਿਚਾਲੇ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਪਤਾ ਲੱਗਿਆ ਸੀ ਸਾਨੂੰ, ਇੱਕ ਮੀਟਿੰਗ ਇਹਨਾਂ ਨੇ ਕਾਲ ਕੀਤੀ ਗਲਾਡਾ ਦੇ ਮਹਾਡਾ ਦੇ ਵਿੱਚ, ਮੋਹਾਲੀ ਦੇ ਵਿੱਚ, ਜੋ ਇਹਨਾਂ ਦਾ ਹੈੱਡਕੁਆਟਰ ਆ। ਉਸ ਦੇ ਵਿੱਚ ਦਸ ਤਿੰਨ ਇੱਕੀ ਨੂੰ ਇੱਕ ਮੀਟਿੰਗ ਕਾਲ ਕੀਤੀ, ਜਿਸ ਦੇ ਵਿੱਚ ਵਕਫ board chief Chandigarh, state officer Ludhiana ਤੇ ਚੀਫ ਐਡਮਿਨਿਸਟ੍ਰੇਟਰ ਆਫੀਸਰ ਗਲਾਡਾ ਇਹ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀ। ਉਸ ਮੀਟਿੰਗ ਦਾ ਹਾਂਜੀ, ਅਸੀਂ ਇਹ ਮੰਗ ਕਰਦੇ ਹਾਂ ਕਿ ਗਲਾਡਾ ਜਿਹੜੀ ਜ਼ਮੀਨ ਆ ਸਾਡੀ ਮਾਲਕੀ, ਉਹ ਸਾਨੂੰ ਗੁਰਦੁਆਰਾ ਸਾਹਿਬ ਦੇ ਨਾਂ ਕਰਕੇ ਦੇਵੇ।
ਮੰਗ ਕੀ ਕਰਦੇ ਹੋ? ਮੰਗ ਕੀ ਕਰ ਕੀਤੀ ਅੱਜ?
ਤੇ ਅੱਗੇ ਤੋਂ ਅਸੀਂ ਡੀਸੀ ਸਾਹਿਬ ਨੂੰ ਇਸ ਸੰਬੰਧ ਦੇ ਵਿੱਚ ਅੱਜ ਫਿਰ ਨੋਟਿਸ ਦਿੱਤਾ। ਜੋ ਪਹਿਲਾਂ ਗਲਾਡਾ ਵਾਲੇ ਦਸ ਚਾਰ ਪੱਚੀ ਨੂੰ ਇੱਕ ਨੋਟਿਸ ਸਰਵ ਕਰਕੇ ਆਏ ਸੀ ਗਲਾਡਾ ਗੁਰਦੁਆਰੇ ਦੇ ਵਿੱਚ ਜਾ ਕੇ, ਉਹਦੇ ਉੱਤੇ ਲਿਖਿਆ ਸੀ ਕਿ ਤੁਸੀਂ ਗੁਰਦੁਆਰਾ ਨਾਮ ਦੀ ਦੁਕਾਨ ਬਣਾ ਕੇ ਗਲਾਡਾ ਦੀ ਰਿਜ਼ਰਵ ਪਾਕਟ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਤੁਸੀਂ ਸੱਤ ਦਿਨ ਦੇ ਅੰਦਰ ਅੰਦਰ ਇਸ ਸਥਾਨ ਦੇ ਮਾਲਕੀ ਦੇ ਕਾਗਜ਼ ਜਾਂ ਕੋਈ ਕੋਰਟ ਦਾ ਆਰਡਰ ਲੈ ਕੇ ਗਲਾਡਾ ਦੇ ਦਫ਼ਤਰ ਦੱਸੋ। ਜੇ ਤੁਸੀਂ ਇਹ ਚੀਜ਼ਾਂ ਨਹੀਂ ਕਰ ਸਕਦੇ ਤਾਂ ਅਸੀਂ ਗਲਾਡਾ ਵਾਲੇ ਇੱਕ ਹਫ਼ਤੇ ਦੇ ਬਾਅਦ ਇੱਕ ਤਰਫਾ ਕਾਰਵਾਈ ਕਰਕੇ ਇਹ ਨਜਾਇਜ਼ ਕਬਜ਼ਾ ਹਟਾਉਣ ਦੀ ਕੋਸ਼ਿਸ਼ ਕਰਾਂਗੇ ਤੇ ਤਾਂ ਕਿ ਜੋ ਵੀ ਇਹਦਾ ਖਰਚਾ ਹਰਜਾਨਾ ਹੋਏਗਾ ਉਹ ਅਸੀਂ ਤੁਹਾਡੇ ਕੋਲੋਂ ਕਲੇਮ ਕਰਾਂਗੇ। ਇਸ ਸਬੰਧ ਦੇ ਵਿੱਚ ਸਾਰੀਆਂ ਸੰਗਤਾਂ, ਸੰਤ ਸਮਾਜ, ਵਾਲਮੀਕ ਸਮਾਜ ਤੇ ਬੇਗਮਪੁਰਾ ਟਾਈਗਰ ਫੋਰਸ, ਸਰਵ ਸਤਿਗੁਰੂ ਰਵਿਦਾਸ ਧਰਮ ਸਮਾਜ, ਹੋਰ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਡੀਸੀ ਸਾਹਿਬ ਤੋਂ ਸਮਾਂ ਲਿਆ ਸੀਗਾ ਤੇ ਉਸੇ ਸੰਬੰਧ ਦੇ ਵਿੱਚ ਅਸੀਂ ਇਕੱਤਰ ਹੋਏ।